ਕੇਸ ਫਰਕ ਨਹੀਂ ਹੁੰਦਾ?
ਹਾਂਜੀ ਹਾਂਜੀ।
ਕਿਉਂ?
ਨਹੀਂ ਹੁੰਦਾ ਜੀ।
ਕਿਉਂ ਅੜਿਆ ਪਿਆ ਇਹ?
ਪਤਾ ਨਹੀਂ, ਜ਼ੁਬਾਨ ਨਹੀਂ ਹੁੰਦੀ ਵੀ।
ਨਹੀਂ ਹੁੰਦੀ?
ਨਹੀਂ ਹੁੰਦੀ।
ਅੜਿਆ ਕਿਉਂ ਪਿਆ? ਇਹ ਚੀਜ਼ ਦੀ ਵਜ੍ਹਾ ਪਤਾ?
ਤੁਸੀਂ ਦੇਖੋ ਜੀ ਹੁਣ।
ਚੱਲੀ ਪੁੱਤ।
ਗੱਲ ਚੱਲਦੀ ਲੱਡੂਆਂ ਦੀ ਜਾਂ ਹੁੰਦੀ ਸ਼ੱਕਰਾਂ ਦੀ, ਤੈਨੂੰ ਬਹਿ ਕੇ ਦੱਸਾਂਗੇ ਕੀ ਜਨੂਨ ਹੈ ਫਕਰਾਂ ਦੀ। ਆ ਬਹਿ ਕੇ ਦੱਸਾਂਗੇ ਕੀ ਜਨੂਨ ਹੈ ਫਕਰਾਂ ਦੀ।
ਲੈ ਪੁੱਤ, ਇੰਨੀ ਸੰਗਤ ਦੇ ਵਿੱਚ ਇਹ ਮੁੰਡਾ ਪਹਿਲੀ ਵਾਰੀ ਆਇਆ ਅੱਗੇ ਵੀ ਆਉਂਦਾ?
ਅੱਗੇ ਵੀ ਆਉਂਦਾ ਜੀ।
ਨਹੀਂ, ਜਿਹੜਾ ਇੱਧਰਲਾ।
ਆਉਂਦੇ ਆਉਂਦੇ ਬਾਪੂ ਜੀ ਅੱਗੇ।
ਪਹਿਲਾਂ ਆਉਂਦੇ ਰਹੇ ਜੀ।
ਇਹ ਮੁੰਡਾ ਪਹਿਲਾਂ ਆਉਂਦਾ?
ਬਾਪੂ, ਮੈਨੂੰ ਤਾਂ 2.5 ਸਾਲ ਹੋ ਗਏ ਜੀ।
ਤੈਨੂੰ ਪਤਾ ਫਿਰ ਮੈਂ ਕੌਣ ਹੈ?
ਹਾਂਜੀ। ਹਾਂਜੀ ਹਾਂਜੀ।
ਤੈਨੂੰ ਪਤਾ ਨਾ?
ਹਾਂਜੀ।
ਜਿਹੜੇ ਖਾਲੇ ਵਿੱਚ ਦੀ ਪਾਣੀ ਟੱਪਦਾ ਪੁੱਤ ਟਪਾ ਕੇ ਛੱਡਿਆ।
ਸਹੀ ਹੋ ਗਈ।
ਹੈ?
ਸਹੀ ਹੈ ਜੀ।
ਤੂੰ ਲੈ ਤਾਂ ਇਹਨਾਂ ਨੂੰ ਆਇਆ ਵਿਚਾਰਿਆਂ ਨੂੰ, ਚਲੋ ਇਹਨਾਂ ਦਾ ਭਲਾ ਹੋਵੇ।
ਹਾਂਜੀ ਹਾਂਜੀ।
ਠੀਕ ਆ?
ਹਾਂਜੀ।
ਇਹਨਾਂ ਨੇ ਵਾਹ ਲਾ ਲਈ?
ਹਾਂਜੀ ਹਾਂਜੀ।
ਦੇਖ ਲੈ ਨਜ਼ਾਰੇ ਬਾਬਿਆਂ ਦੇ?
ਹਾਂਜੀ ਹਾਂਜੀ।
ਹੈ?
ਹਾਂਜੀ।
ਹੁਣ ਇਸ ਬਾਬੇ ਕੋਲੇ ਕੀ ਹੈ?
ਇਹ ਆਸ ਹੀ ਤੁਹਾਡੇ ਕੋਲ ਬਾਪੂ ਜੀ।
ਹੈ?
ਆਸ ਹੀ ਤੁਹਾਡੇ ਕੋਲ ਹੈਗੀ ਹੈ।
ਤੇ ਪਹਿਲਾਂ ਇਹਨੇ ਖਰਬੂਜੇ ਖਵਾ ਦੇ ਇਹਨਾਂ ਨੂੰ।
ਨਹੀਂ ਬਾਪੂ ਜੀ, ਆਪਾਂ ਨੂੰ ਨਹੀਂ ਪਤਾ ਜੀ, ਫਕੀਰ ਨੂੰ ਪਤਾ ਜੀ।
ਪੁੱਤ ਓਏ, ਇਹ ਕਹਿ ਕੇ ਤੁਰਿਆ ਸੀ ਬੱਚਾ ਵੀ ਬਥੇਰੇ ਬਾਬੇ ਵੇਖੇ ਆ ਇਹੋ ਜਿਹੇ।
ਸਹੀ ਹੈ ਬਾਪੂ।
ਕਿਹਾ ਸੀ ਨਾ ਇਹਨਾਂ ਦੇ ਮੁੰਡੇ ਨੇ? ਪੁੱਛਣ।
ਨਹੀਂ ਬਾਪੂ ਜੀ, ਮੈਂ ਤਾਂ ਨਹੀਂ ਕਿਹਾ ਜੀ।
ਮੁੰਡੇ ਨੂੰ ਪੁੱਛੋ।
ਨਹੀਂ ਬਾਪੂ ਜੀ, ਮੈਂ ਤਾਂ ਨਹੀਂ ਕਿਹਾ ਜੀ, ਨਾ ਅੱਜ ਤੱਕ ਬਦਨਾਮੀ ਨਹੀਂ ਕੀਤੀ ਤੁਹਾਡੀ।
ਪੱਕੀ ਗੱਲ ਆ?
ਨਾ ਜੀ, ਨਾ ਨਾ ਨਾ।
ਜੇ ਤੇਰਾ ਮੁੰਡਾ ਕਹਿ ਰਿਹਾ ਵੀ ਇਹ ਗੱਲ ਹੋਈ ਆ, ਤੇ ਇੰਨੀ ਸੰਗਤ ਦੇ ਵਿੱਚ ਨਹੀਂ ਤਾਂ 100 ਛਿੱਤਰ ਮੇਰੇ ਮਾਰੀ ਫਕੀਰ ਦੇ, ਨਹੀਂ ਤਾਂ ਵੇਖ ਲੈ ਤੇਰਾ ਕੀ ਬਣੂ।
ਨਾ ਬਾਪੂ ਜੀ, ਅਸੀਂ ਤਾਂ
ਠੀਕ ਆ? ਤੇਰੇ ਮੁੰਡੇ ਨੇ ਦਾਰੂ ਪੀ ਕੇ ਕਿਹਾ ਸੀਗਾ, ਇਹੋ ਜਿਹੇ ਬਾਬੇ ਮੈਂ ਬਥੇਰੇ ਵੇਖੇ ਆ।
ਹਾਂ, ਇਹ ਤੇ ਗਲਤੀ ਕਰ ਗਿਆ ਹੋਵੇ ਤਾਂ ਮੈਂ ਉਹਦਾ ਨਹੀਂ ਆਇਆ ਸੀ। ਹਾਂਜੀ, ਉਹ ਪੀ ਕੇ ਆਇਆ ਸੀ, ਉਹਦਾ ਅਸੀਂ ਬਹੁਤੇ ਲੜੇ ਸੀ ਵੀ ਆਪਣਾ ਉੱਤੇ ਵੀ ਜਾਣਾ ਹੀ ਨਹੀਂ ਬਣਦਾ ਸੀ, ਤੂੰ ਪੀਤੀ ਸੀ।
ਇਹਨੇ ਪੁੱਤ ਓਏ ਸੇਵਾਦਾਰਾ ਤੇ ਆਏ ਪਹਿਲੇ ਨੰਬਰ ਤੇ ਇਹਨੇ ਮੇਰੇ ਬੱਚੇ ਨਾਲ ਚੈਲੰਜ ਕੀਤਾ ਸੀਗਾ ਵੀ ਮੇਰੀ ਪੁੱਛ ਕੱਢੂਗਾ ਤਾਂ ਤਾਂ ਮੰਨੂਗਾ ਮੈਂ।
ਸਹੀ ਬਾਪੂ ਜੀ।
ਹਾਂਜੀ।
ਇਹੋ ਹੀ ਆ 500 ਵਾਲਾ ਜਿਹਨੇ 500 ਜੇਬ ਬਣਾਈ ਸੀ।
ਸਹੀ ਸਹੀ ਹੈ, ਸਹੀ ਹੈ। ਹਾਂਜੀ ਹਾਂਜੀ।
ਅੱਜ ਵੀ ਤੇਰੀ ਮੈਂ ਜੇਬ ਤੈਨੂੰ ਸੰਗਤ ਚ ਦੱਸਾਂ, ਮੈਂ 500 ਫਿਰਦਾ। ਇਹ ਵੇਖ ਲੈ, ਮੈਨੂੰ ਉਹ ਫਕੀਰ ਕਹਿੰਦੇ ਆ। ਤੁਸੀਂ ਪੁੱਛ ਦਾ ਰਿਜ਼ਲਟ ਲਿਆ ਸੀ ਮੈਥੋਂ ਤੇ ਤੇਰੇ ਬੱਚੇ ਨੇ ਕਿਹਾ ਸੀ ਇਹ ਮੁੰਡੇ ਨੂੰ, ਕਹਿੰਦਾ ਕਿ ਬਾਬੇ 50 ਵੇਖੇ ਆ ਤੇ ਧੱਸਿਆ ਫਿਰਦਾ ਨਾ ਅੱਜ।
ਹਾਂਜੀ ਹਾਂਜੀ। ਬਾਪੂ ਜੀ, ਮੈਂ ਨਹੀਂ ਇਹ ਗੱਲ ਕਹੀ ਵੀ 50 ਫਿਰਦੇ, ਇਹ ਨਹੀਂ ਗੱਲ ਅੱਜ ਦੀ।
ਜਾਗਰਣ ਵਿੱਚ ਪੀ ਕੇ ਆਏ ਸੀ ਤੇ ਮੈਂ ਛੱਡ ਕੇ ਰਾਤ ਨੂੰ ਆਇਆ ਹਾਂਜੀ ਹਾਂਜੀ
ਜਾਗਰਨ ਚ ਪੀ ਕੇ ਜੋ ਕਿਹਾ ਕਿ ਭੱਜਿਆ ਸੀ ਨਾ ਵੀ ਇਹ ਜਿਹੇ ਬਾਬੇ ਵੇਖੇ ਆ ਤੇ ਘੀਸੀਆਂ ਹੋਈਆਂ ਪਈਆਂ ਸਾਰੇ ਟੱਬਰ ਦੀਆਂ।
ਹਾਂਜੀ ਹਾਂਜੀ।
ਥੋੜਾ ਜਿਹਾ ਇੱਥੇ ਜੀ ਕਰਕੇ ਆ, ਤੇਰਾ ਪਤਾ ਲੱਗੇ ਸਾਰਿਆਂ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ, ਇਹ ਪਹਿਲੇ ਵੀ ਐਵੇਂ ਬੋਲ ਕੇ ਗਿਆ।
ਨਹੀਂ ਬਾਪਾ ਜੀ, ਮੈਂ ਨਹੀਂ।
ਠੀਕ ਆ? ਇਹਨਾਂ ਨੇ ਪੁੱਛ ਘੀਸੀਆਂ ਹੋਈਆਂ ਪਈਆਂ।
ਹਾਂਜੀ ਹਾਂਜੀ ਹਾਂਜੀ।
ਹੈ?
ਸਿਰੋਂ ਪਾਣੀ ਲੰਘ ਗਿਆ ਹੁਣ।
ਲੰਘਾ ਪਿਆ।
ਸਿਰਫ ਮੈਂ ਇਸ ਬੱਚਾ ਜਿਹੜਾ ਮੇਰੇ 2.5 ਸਾਲ 3 ਸਾਲ ਨੇਚਾਂ ਨਾਲੇ ਇਹਦੇ ਕੰਮ ਫਾਰਗ ਹੋਏ ਆ, ਇਹਨੂੰ ਪੁੱਛ, ਇੱਕ ਦਰਬਾਰ ਤੇ ਕਿਹਾ ਸੀ ਨੇ ਆ ਕੇ, ਬਾਪੂ ਤਾਂ ਮੰਨੂਗਾ ਤੇ ਮੇਰੇ ਭਰਾ ਦਾ ਕੇਸ ਫਾਰਗ ਹੋਵੇ।
ਸਹੀ ਹੈ ਬਾਪੂ ਜੀ। ਸਹੀ ਹੈ ਬਾਪੂ ਜੀ।
ਤੈਨੂੰ ਕਿੰਨੇ ਦਿਨ ਟਾਈਮ ਦਿੱਤਾ ਸੀ?
ਬਾਪੂ ਜੀ, 2 ਤਰੀਕਾਂ ਦਿੱਤਾ ਸੀ, ਦੂਜੀ ਦੇ ਹੋ ਗਿਆ ਸੀ।
ਹੋ ਗਿਆ ਸੀਗਾ? ਤੇ ਜਾ ਵੀ ਤਰੀਕ ਨੂੰ ਜਾ ਕੇ ਇਹਨੂੰ ਜਵਾਨ ਕਰਾ ਦੀ ਨਾ ਉਹਦੇ ਮੈਨੂੰ ਫਕੀਰ ਲੱਗੀ।
ਹਾਂਜੀ ਹਾਂਜੀ। ਬਾਪੂ ਤੁਹਾਨੂੰ
ਚੱਲ
ਫੱਕਰ ਨਾਲ ਟੱਕਰ ਨਾ ਲੈ ਲੈ ਤੂੰ ਕਰਕੇ ਮਾਣ ਜਗੀਰਾਂ ਦਾ।
ਸਾਰਾ ਕੇਸ ਫਾਰ ਕਰਕੇ ਦਊਂਗਾ ਤੈਨੂੰ, ਠੀਕ ਆ?
ਸਹੀ ਠੀਕ ਹੈ ਬਾਪੂ ਜੀ।
ਇਹ ਤਾਂ ਕਹਿੰਦੇ ਸੀ ਨਾ ਐ ਆ ਉਹ ਆ, ਤੇ ਖਵਾਏ ਫਿਰ ਗੇੜੇ ਔਰਤ ਨੇ
ਸਹੀ।
ਹੈ।
ਸਹੀ ਹੈ ਬਾਪੂ ਜੀ।
ਕਿੱਥੇ ਨੌਕਰੀ ਗਈ?
ਗਈ ਬਾਪੂ ਜੀ। ਹਾਂਜੀ।
ਉਹੀ ਗੱਲ ਨਾ, ਪੀ ਕੇ ਮੈਂ ਪੁਲਿਸ ਵਾਲਾ ਹਾਂ, ਇਹ ਕਿ ਬਾਬੇ 50 ਵੇਖਿਆ ਗਈ ਵਰਦੀ ਉੜਦੀ।
ਸਹੀ ਬਾਪੂ।
ਟੇਢਾ ਟੇਢਾ ਝਾਕਣ ਹਟਾਏ ਮੈਂ ਮਾਰੇ ਹੋਏ ਕਿਤੇ ਵਹਿਮ ਚ ਨਾ ਰਹਿ ਜੀ। ਟੇਢਾ ਟੇਢਾ ਝਾਕਣ ਹਟਾਏ ਆ ਮਾਰੇ ਹੋਏ ਕਿਤੇ ਵਹਿਮ ਚ ਨਾ ਰਹਿ ਜੀ।
ਐਨੀ ਸੰਗਤ ਕਹਿਣਾ ਪੁੱਤ ਤੈਨੂੰ ਉਹੀ ਵਰਦੀ ਦਵਾ ਦੂੰ, ਉਹੀ
ਠੀਕ ਹੈ ਬਾਪੂ ਜੀ।
ਬਾਪੂ ਜੀ ਦਇਆ ਕਰੋ ਬਾਪੂ ਜੀ,
ਪਵਾਉਂ, ਠੀਕ ਆ? ਉਹੀ ਤੁਹਾਰੇ ਪਵਾਉਂ, ਠੀਕ
ਠੀਕ ਹੈ
ਤੁਹਾਡੇ ਪੁੱਤ, ਤੁਹਾਡੇ ਪੁੱਤ ਬਾਪੂ ਜੀ।
ਆ? ਪਰ ਉਹਨੂੰ ਪੁੱਛੀ ਨਾ ਜਿਹੜਾ ਪਾ ਕੇ ਵਰਦੀ ਵਾਲਾ ਸੀਗਾ, ਠੀਕ ਆ?
ਹਾਂਜੀ
ਵੀ ਆਦਾ ਆਪੋ ਆਪਦੀ ਨੌਕਰੀ ਤੇ ਆਪੋ ਆਪਦੀ ਸਰਕਾਰ ਤੇ ਮਾਣ ਹੁੰਦਾ ਪੁੱਤ। ਜਿਹਦੇ ਸਿਰ ਤੇ ਚੱਲਦਾ ਨਾ, ਮੈਂ ਐਵੇਂ ਨਹੀਂ ਚੱਲਦਾ।
ਹਾਂਜੀ।
ਮੈਨੂੰ ਪਾਕਿਸਤਾਨ ਵਾਲਾ ਮਹੰਤ ਕਹਿੰਦੇ ਆ। ਅਸੀਂ ਇਹਦੇ ਦੀ ਸੁੱਖ ਮੰਗਦੇ ਆ ਤੇ ਸਾਡੇ ਧੱਫੇ ਰਾਸ ਨਹੀਂ ਆਉਂਦੇ, ਇਹ ਤੈਨੂੰ ਮੈਂ ਦੱਸਦਾ। ਚੱਲ ਪੁੱਤ,
ਆ ਚੱਲ ਕੇ ਆ ਗਈ ਮੈਂ ਫਕੀਰਾਂ ਦੇ, ਮੈਂ ਫਕੀਰਾਂ ਦੇ ਡੇਰੇ ਨੀ ਗਿਣਦਾ ਨਿਤ ਮਹੰਤਾਂ ਦਾ, ਪੈਂਦਾ ਹਾਰ ਚੁਫੇਰੇ ਨੀ ਗਿਣਦਾ ਨਿਤ ਮਹੰਤਾਂ ਦਾ।
ਲੈ ਪੁੱਤ, ਇੰਨੀ ਸੰਗ ਦੇ ਵਿੱਚ ਇਹ ਕੀ ਲੱਗਦਾ ਬੱਚੇ ਦਾ?
ਬਾਪੂ ਜੀ, ਮਾਮਾ ਹੀ ਲੱਗਦਾ ਵੈਸੇ।
ਇਹ ਬੱਚੇ ਦਾ ਕੀ ਲੱਗਦਾ ਜਿਹਦੇ ਵਰਦੀ ਗਈ ਹੈ?
ਇਹਦਾ ਮੁੰਡਾ ਜੀ।
ਮੇਰਾ ਮੁੰਡਾ ਹੀ ਬਾਪੂ ਜੀ।
ਤੇਰਾ ਮੁੰਡਾ।
ਹਾਂਜੀ
ਜਾਂ ਮੈਂ ਤੈਨੂੰ ਇੰਨੀ ਸੰਗ ਦੇ ਵਿੱਚ ਕਹਤਾ, ਠੀਕ ਆ?
ਹਾਂਜੀ
ਤੇਰੇ ਮੁੰਡੇ ਦੀ ਵਰਦੀ ਦਊਂਗਾ ਪਵਾ, ਠੀਕ ਆ?
ਹਾਂਜੀ
ਕੇਸ ਵੀ ਫਾਇਰ ਕਰੂੰਗਾ, ਪਰ ਮਾਤਾ ਦਾ ਮੈਂ ਜਗਰਾਤਾ ਲਊਂਗਾ।
ਹਾਂਜੀ। ਠੀਕ ਹੈ,
ਪੁੱਛ ਲੈ ਨੂੰ,
ਮਾਤਾ ਦਾ ਜਗਰਾਤਾ ਕਰਾਉਣਾ ਪਊਗਾ ਇੱਥੇ।
ਕਰਾ ਦਿਆਂਗੇ।
ਤੇ ਨਹੀਂ ਤਾਂ ਫਿਰ ਸਵਾ ਮਹੀਨੇ ਬਾਅਦ ਫੇਰ ਵਰਦੀ ਤਾਂ ਚੜ ਜਾਣੀ ਹੈ, ਤੈਨੂੰ ਦੱਸਦਾ ਮੈਂ।
ਠੀਕ, ਕੋਈ ਗੱਲ ਨਹੀਂ,
ਇਹ ਸੋਚ ਲਾ
ਕਰਾ ਦੇਗਾ ਜਗਰਾਤਾ।
ਕਰਾ ਦਿਆਂਗੇ, ਕਰਾ ਦਿਆਂਗੇ।
ਹੈ। ਚੱਲ ਪੁੱਤ ਓਏ।
ਆ ਜਾ।
ਹੋ ਪਾਕਿਸਤਾਨੋਂ ਮਹੰਤ ਨੂੰ,
ਐ ਪੁੱਤਾ ਬਣਾ ਕੇ ਦੇ ਦੀ, ਮੇਰੇ ਨਾਲ ਇੱਕ ਤੁਰ ਕੋਈ।
ਠੀਕ ਹੈ ਬਾਪੂ ਜੀ, ਠੀਕ ਹੈ ਜੀ।
ਠੀਕ ਆ? ਤੇ ਜਾਂਦੇ ਦਾ ਆਵਾਜ਼ ਵਜੇ ਵੀ ਆ ਜਾਓ ਫਾਰਗ।
ਪਰਸੋਂ ਪਰਸੋਂ ਤਰੀਕ ਹੈ ਬਾਪੂ ਜੀ, ਪਿਛਲੀ ਤਰੀਕ ਯਾਦ।
ਓਏ ਮੈਂ ਨਾ ਪਰਸੋਂ ਛੱਡ ਕੇ ਤੂੰ ਤੜਕੇ ਜਾਵੜੀ, ਤੇਰੀ ਜੱਜ ਜੱਜ ਦਾ ਨਾਂ ਸੁਣੇ ਤਾਂ ਮੈਨੂੰ ਫਕੀਰ ਨਾ ਕਹੀਂ।
ਠੀਕ ਹੈ ਬਾਪੂ ਜੀ। ਠੀਕ ਹੈ ਬਾਪੂ ਜੀ, ਠੀਕ ਹੈ ਜੀ।
ਠੀਕ ਆ? ਫਕੀਰ ਤੇਰਾ ਕਿਹੜਾ ਫਾਇਦਾ ਲੈ ਕੇ ਤੂੰ ਤਾਂ ਮੈਨੂੰ ਕੁੱਤਾ ਕਹੀਂ ਉੱਥੇ। ਚੱਲ।
ਹੋ ਪਾਕਿਸਤਾਨੋਂ ਮਹੰਤ ਨੂੰ ਸੱਦ ਕਿਸੇ ਪਾਇਆ, ਅਮਲੇ ਤਾਂ ਆ ਗਿਆ ਭੋਲਿਆ ਵੇ ਤੂੰ ਕਿਉਂ ਨੀ ਆਇਆ, ਅਮਲੇ ਤਾਂ ਆ ਗਿਆ ਭੋਲਿਆ ਵੇ ਤੂੰ ਕਿਉਂ ਨੀ ਆਇਆ।
ਸੱਤ ਲੱਡੂ ਲਵਾਓ ਮਾਤਾ ਨੇ ਵੀ ਤੇਲ ਨਾਰੀਅਲ। ਠੀਕ ਆ? ਸੇਵਾਦਾਰ ਨੂੰ। ਠੀਕ ਆ?
ਠੀਕ ਹੈ, ਠੀਕ ਹੈ ਜੀ।
ਟੇਕ ਕੇ ਇਨਕਾ ਲਕੀਰਾਂ ਕਰ ਲੈ ਜਾ ਕੇ ਵੀ ਗਲਤੀ ਹੋ ਗਈ।
ਠੀਕ ਹੈ, ਠੀਕ ਹੈ ਜੀ।
ਇੱਕ ਤਰੀਕ ਆ ਗਈ, ਇੱਕ ਤੋਂ ਅੱਗੇ ਤਰੀਕ।
ਠੀਕ ਹੈ ਜੀ।
ਠੀਕ ਆ?
ਠੀਕ ਹੈ ਜੀ।
ਤਿੰਨ ਬੰਦੇ ਫਾਰਗ ਇਹਨਾਂ ਦੇ।
ਠੀਕ ਹੈ ਜੀ।
ਕਿੰਨੇ ਦਾ ਕੇਸ ਆ?
ਚਾਰਾਂ ਦੇ ਜੀ।
ਚਾਰਾਂ ਦੀ ਮੈਨੂੰ ਨਹੀਂ ਲੋੜ, ਮੈਂ ਤਿੰਨ ਫਾਰਗ ਤੁਹਾਡੇ ਕੇਸ ਚੋਂ ਬਰੀ।
ਠੀਕ ਹੈ ਜੀ।
ਜਿਹੜਾ ਇੱਕ ਰਹਿ ਗਿਆ ਉਹ ਤੂੰ 3 ਮਹੀਨਿਆਂ ਬਾਅਦ ਉਹ ਵੀ ਬਰੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਆ? ਪਹਿਲਾਂ ਤਿੰਨ ਬਰੀ ਹੋਣਗੇ, ਫਿਰ ਇੱਕ ਬਰੀ ਹੋਊ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ?
ਠੀਕ ਹੈ ਜੀ।
ਰਾਣੀ ਸੁੰਦਰਾ ਲਿਆਉਣੀ ਹੈ।
ਉਹਦੇ ਹੁਣ ਕੀ ਕਰੀਏ ਜੀ ਹੁਣ, ਇਸ ਕੰਮ ਬਹੁਤ ਵਿਗਾੜੀ ਪਈ ਉਹ ਤਾਂ।
ਹੈਂ? ਬਹੁਤ ਵਿਗਾੜੀ ਬੈਠੀ, ਵਿਗਾੜੀ ਤੇ ਤੇਰਾ ਪੁੱਤਰ ਬੈਠਾ ਕਿਹੜਾ ਕਹਿੰਦਾ ਕਿ ਬਾਬੇ 50 ਵੇਖੇ।
ਹਾਂਜੀ ਹਾਂਜੀ।
ਚੱਲ।
ਉਹ ਵੀ ਆਏ ਦੁਬਾਰੇ।
ਜੇ ਤਾਂ ਤੁਹਾਡਾ ਮਨ ਹੋਵੇ ਕਾਕਾ ਤੁਹਾਡੇ ਘਰ ਚ ਆਊਗੀ ਛੁੱਟੇ ਪਾਉਂਦੀ, ਨਾ ਹੋਵੇ ਤਾਂ ਤੁਹਾਨੂੰ ਬੁਲਾਉਂਦੀ।
ਅੱਛਾ ਜੀ। ਠੀਕ।
ਠੀਕ ਆ? ਕਿੰਨੇ ਕੁ ਪੈਸੇ ਦੇ ਦਿੱਤੇ?
ਪੈਸੇ ਤਾਂ ਜੀ ਸਾਡੇ ਕੋਲ ਕੁਛ ਵੀ ਨਹੀਂ ਹੈਗਾ ਹੁਣ।
ਨਹੀਂ ਹੁਣ ਤਾਂ ਕੁਛ ਨਹੀਂ, ਪਹਿਲਾਂ ਕਿੰਨੇ ਕੁ ਦਿੱਤੇ?
ਬਾਪੂ ਜੀ, ਮੇਰੇ ਹੱਥੋਂ ਲੱਗਾ 5 ਲੱਖ ਰੁਪਏ ਲੱਗ ਗਿਆ ਜੀ।
5 ਲੱਖ।
ਹਾਂਜੀ।
ਹੁਣ ਛੁੱਟੀ ਹੋ ਗਈ ਹੈ।
ਹੋ ਗਈ, ਹੋ ਗਈ।
ਮੈਂ ਕਹਿੰਦਾ ਸੇਵੇ ਤੇ ਕੁਕੜੀ ਬਹਿ ਗਈ, ਹੁਣ ਬਹਿ ਗਈ ਟਿਕ। ਹੁਣ ਜਗਰਾਤੇ ਜੋਗੇ ਕਰ ਲੋਗੇ?
ਨਹੀਂ ਬਾਪੂ, ਤੁਹਾਡੇ ਦੇ ਆਸੇ ਤੁਹਾਡੇ ਤੇ ਮੈਂ ਆਇਆ, ਫੋਨ ਕਰਕੇ ਜਾਂਦਾ ਜੀ ਤਰੀਕ ਬਾਪੂ ਜੀ, ਪਰ ਤੁਸੀਂ ਇੱਕ ਵਾਰੀ ਕਿਹਾ ਲੈ ਕੇ ਆਓ ਜੀ, ਤੇ ਪਰ ਅੱਜ ਮੈਂ ਲੈ ਕੇ ਆਇਆ ਜੀ ਹੁਣ।
ਕਾਕਾ ਤੇਰਾ ਕੰਮ ਤਾਂ ਮੇਰੇ ਨਾਲ ਗੱਲ ਕਰ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ।
ਠੀਕ ਹੈ ਜੀ।
ਤੇਰੇ ਕੰਮ ਅੜੇ ਤਾਂ ਮੇਰੇ ਨਾਲ ਗੱਲ ਕਰ।
ਨਹੀਂ ਨਹੀਂ, ਮੈਂ ਕਰਦਾ ਰਿਹਾ ਬਾਪੂ ਜੀ, ਹੁੰਦਾ ਰਿਹਾ ਕੰਮ ਜੀ।
ਠੀਕ ਆ? ਤੇਰਾ ਅੜਿਆ ਤਾਂ ਦੱਸ ਮੈਨੂੰ, ਕੋਈ ਹੋਰ ਸੰਗਤ ਬਾਂਹ ਖੜੀ ਕਰਕੇ ਕਹੇ ਮੇਰਾ ਅੜਿਆ।
ਨਹੀਂ ਅੜਿਆ ਕੋਈ ਵੀ ਗੱਲ।
ਨਹੀਂ ਬਾਪੂ ਜੀ, ਪਹਿਲਾਂ ਤਾਂ ਮੈਂ ਇਹਨੂੰ ਲਿਆਂਦਾ ਜੀ, ਇਹਨੂੰ ਮੁੰਡੇ ਨੂੰ ਮੈਂ ਲਿਆਂਦਾ।
ਕਿਹਨੂੰ? ਤੇਰੇ ਵੀ ਕੀੜੇ ਪੈ ਗਏ ਸੀ।
ਲੜ ਤਾਂ ਮੈਂ ਪਹਿਲਾਂ ਆਇਆ।
ਹੈਂ?
ਪਹਿਲਾਂ ਤੁਹਾਡੇ ਦਰ ਤੇ ਮੈਂ ਆਇਆ, ਪਿੱਛੇ ਬਾਅਦ ਚ ਇਹਨਾਂ ਨੂੰ ਮਿਲਿਆ।
ਫਿਰ ਕਿਹੜੇ ਬਾਬੇ ਕੋਲ ਗਿਆ ਤੇਰਾ?
ਫਿਰ ਬਥੇਰੇ ਵੇਖ ਲਏ।
ਮੇਰੇ ਵੇਖ ਲਏ?
ਹਾਂਜੀ, ਬੜੇ ਵੇਖ ਲਏ।
ਲੱਗ ਗਿਆ ਕਰੰਟ ਸਾਰਿਆਂ ਦਾ?
ਕੋਈ ਸ਼ੈ ਨਹੀਂ ਇੱਥੇ ਆਈ।
ਕੋਈ ਸ਼ੈ ਨਹੀਂ ਆਈ।
ਨਾ।
ਸਾਰੇ ਦਾ ਕਰੰਟ ਲੱਗ ਗਿਆ ਹੱਥੀ ਹੈ, ਸਾਰਾ ਜੋੜ ਜੋੜ ਲਾਉਂਦੇ, ਛਾਂਟ ਕਰ ਦਿੰਦੇ ਅਗਲੇ। ਹੁਣ ਕਰੀਏ ਛਾਂਟ?
ਹੁਣ ਵੇਖੋ ਬਾਪੂ ਜੀ, ਤੁਹਾਡੇ ਦਰ ਤੇ ਆ ਗਏ ਹਾਂ ਤੁਸੀਂ।
ਇਹਨੂੰ ਕਰ ਲਓ ਫਰਕ ਸਿਰਫ ਇਹ ਸੇਵਾਦਾਰ ਦੇ ਮੂੰਹ।
ਚਾਰਾਂ ਨੂੰ ਬਰੀ ਕਰੋ।
ਠੀਕ ਆ।
ਹੁਣ ਦੱਸ ਤਾਂ ਦਿੱਤਾ ਯਾਰ, 3 ਮਹੀਨੇ।
ਇਹ ਸੇਵਾਦਾਰ ਦੇ ਮੂੰਹ ਨੂੰ ਹੋਣਾ ਤੂੰ, ਠੀਕ ਆ? ਇਹਦਾ ਧੰਨਵਾਦ ਕਰੋ ਜੇ ਜਿਹੜਾ ਤੁਹਾਨੂੰ ਤਾਰਨ ਤੇ ਹੋਇਆ ਪਿਆ, ਠੀਕ ਆ? ਨਹੀਂ ਤਾਂ ਆੜੇ ਤਾਂ ਪਈ ਆ, ਨਹੀਂ ਤਾਂ ਇੱਕ ਦੀ ਨੌਕਰੀ ਹੋਰ ਗਈ
ਬਾਪੂ ਮੈਂ ਦਿਨ ਰਾਤ ਇੱਕ ਕੀਤੀ ਖੜਾ ਬਾਪੂ ਜੀ।
ਇਹਨਾਂ ਪਿੱਛੇ।
ਹਫਤੇ ਦੋ ਚੰਡੀਗੜ੍ਹ ਗੇੜੇ ਹੁੰਦੇ, ਕੀ ਦੱਸੇ ਦਿਨ ਰਾਤ।
ਪਰ ਹੁਣ ਚੰਡੀਗੜ੍ਹ ਤੇਰੇ ਗੇੜੇ ਨਹੀਂ ਲੱਗਦੇ ਕਾਕਾ, ਤੂੰ ਆ ਗਿਆ, ਠੀਕ ਆ?
ਠੀਕ ਹੈ ਬਾਪੂ ਜੀ, ਠੀਕ ਹੈ ਜੀ, ਠੀਕ ਹੈ ਜੀ।
ਜਾਂ ਫਿਰ ਮੌਜਾਂ ਕਰ ਤੇ ਸਾਡੇ ਵੀ ਫਿਰ ਬੋਲ ਆ। ਤੈਨੂੰ ਕਹਿ ਕਰਦੇ ਫਾਰ ਗਿਣਨ
ਆ ਸੀ ਤੁਹਾਡੇ ਬਾਪੂ ਜੀ।
ਬਸ ਆ, ਕੋਈ ਗੱਲ ਨੀ ਕਾਕਾ, ਫਿਰ ਨਿਬੜ ਗਿਆ, ਠੀਕ ਆ?
ਠੀਕ ਹੈ ਜੀ,
ਚਲੀ ਪੁੱਤ।
ਸੱਚੇ ਬੋਲ ਕੰਡੇ ਫਕਰਾਂ ਦੇ ਹੁੰਦੇ ਆ, ਸਾਧੂ ਨਾਲ ਭੁੱਖੇ ਸ਼ੱਕਰਾਂ ਦੇ ਹੁੰਦੇ ਆ। ਸੱਚੇ ਬੋਲ ਕੰਡੇ ਫਕਰਾਂ ਦੇ ਹੁੰਦੇ ਆ, ਸਾਧੂ ਨਾਲ ਭੁੱਖੇ ਸ਼ੱਕਰਾਂ ਦੇ ਹੁੰਦੇ ਆ।
ਇਹ ਨਾਰੀਅਲ, ਠੀਕ ਆ? 7 ਨਾਰੀਅਲ ਲੱਗਣਗੇ, 7 ਹੀ ਲੱਡੂ, ਅਗਰਬੱਤੀ, ਤੇਲ, ਠੀਕ ਆ? ਤੇ ਮੱਥਾ ਤੁਮੇ ਤਾਂ ਟਿਕਾਓ ਇਹਨਾਂ ਦਾ, ਇਹਨਾਂ ਦੀ ਜਾਨ ਛਡਾ ਦਿਓ। ਸੇਵਾਦਾਰ ਨੂੰ ਕਹ ਜਾਨ ਛੱਡ ਦੇ ਨਾ, ਛਡਾ ਦੇ, ਠੀਕ ਆ? ਇਹਨਾਂ ਦੀ ਗੱਲ ਛਡਾ ਦੇ, ਸੇਵਾਦਾਰ ਨੂੰ ਕਹਿ, ਠੀਕ ਆ? ਲਾਲ ਰੰਗ ਦਾ ਨੋਟ ਕਿੱਥੇ ਬਾਬੇ ਨੂੰ ਪੁੱਛ।
ਕੱਢ ਲਾ ਲਾ ਲਾ
ਵਿਜੇ ਕੇ
ਜਲਦੀ ਹੈ ਕੱਢ, ਜਿੰਨਾ ਜਲਦੀ ਕੱਢੇਗਾ ਉਨਾ ਜਲਦੀ ਕੰਮ
ਕੀ ਆਦਾ ਹੈ?
ਨਹੀਂ।
ਗੀਜੇ ਚ ਕੱਢ ਕਰ, ਉੱਤੋਂ ਜੇ ਕਰਾਂ
ਲਓ ਬਾਪੂ ਜੀ।
ਫੜਾ ਇਹਨੂੰ, ਚੱਲਿਆ ਫੜ ਕੇ।
ਉਹ ਬੜਾ ਖੱਟੀ ਵਰਦੀ ਵਾਲੇ ਨੂੰ।
ਅੱਜ ਜੇ ਮੈਂ ਤੇਰੀ ਜੇਬ 'ਚ ਵੇਖ ਸਕਦਾ ਨਾ, ਤੇਰੀ ਮੈਂ ਤਰੀਕ ਵੀ ਵੇਖ ਸਕਦਾ।
ਅਦਾ
ਕੱਢੋ।
ਹੋ ਮਾਲਾ ਪਟਿਆਲੇ ਰਹਿਣ ਵਾਲੀਏ, ਸਾਨੂੰ ਤੇਰੀਆਂ ਓਟਾਂ ਨੇ, ਕਾਲੀ ਫਿਰਦੀਆਂ ਸਾਲਾਂ ਨਾਲ ਸਾਨੂੰ ਪੱਕੀਆਂ ਰਿਪੋਰਟਾਂ ਨੇ। ਕਾਲੀ ਫਿਰਦੀਆਂ ਸਾਲਾਂ ਨਾਲ ਸਾਨੂੰ ਪੱਕੀਆਂ ਰਿਪੋਰਟਾਂ ਨੇ।
ਚਾਵਲ ਨੂੰ ਕਰੋ ਫਰਕ ਆ, ਅਗਲੀ ਤਰੀਕ ਫਰਕ ਕਰ ਦੋ ਇਹਨਾਂ ਨੂੰ। ਜਾਂ ਕਾਕਾ ਹੋ ਗਿਆ ਫਰਕ, ਲਓ ਚਲੋ।
ਠੀਕ ਹੈ ਬਾਪੂ ਜੀ।
ਆਓ ਬਈ।
ਉਹ ਤੇਰੇ ਦਰ ਤੇ ਆ ਗਏ।